ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਗੁਰਦੁਆਰਾ ਮੰਜੀ ਸਾਹਿਬ, ਵਾਹਿਗੁਰੂ ਜੀ ਕਾ ਪਾਤਸ਼ਾਹ, ਗੁਰਦੁਆਰਾ ਸ਼ਹੀਦਗੰਜ। ਮਹਾਰਾਜ ਭਲਾ ਕਰੇ, ਚੜ੍ਹਦੀਆਂ ਕਲਾ ਰੱਖੇ। ਗੁਰਦੁਆਰਾ ਠੰਡਾ ਬੁਰਜ। ਇਸੇ ਇਸੇ ਜਗ੍ਹਾ ਤੇ ਕਾਫੀ ਗੁਰੂ ਘਰ ਆ, ਜਿਹੜੇ ਆਪਾਂ ਮੇਨ ਮੇਨ ਜਿਹੜੇ ਦੋ ਤਿੰਨ ਆ, ਉਹਨਾਂ ਦੀ ਆਪਾਂ ਕਰਕੇ ਦਰਸ਼ਨ ਦੀਦਾਰੇ ਤੇ ਵਾਪਸੀ ਮਾਰ ਦਿੰਨੇ ਆ। ਇੱਥੇ ਜੀ ਸ਼ਹੀਦੀ ਸਥਾਨ ਬਾਬਾ ਜ਼ੋਰਾਵਰ ਸਿੰਘ ਜੀ, ਭੋਰਾ ਸਾਹਿਬ।
ਸਤਿਗੁਰ ਆਪਣੇ ਰਾਖੇ।
ਆਓ ਜੀ, ਭੋਰਾ ਸਾਹਿਬ ਦੇ ਦਰਸ਼ਨ ਕਰ ਲਈਏ। ਆ ਜਾਓ, ਕਰਾਈਏ ਭਾਈ ਸੰਗਤਾਂ ਨੂੰ ਦਰਸ਼ਨ ਤੁਹਾਨੂੰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੱਜ 16/3/2025। ਇਹ ਅੱਜ ਦਾ ਭਾਈ ਮੁੱਖ ਵਾਕ ਕਰ ਲਓ ਭਾਈ ਦਰਸ਼ਨ। ਹਲੋ ਵਾਹਿਗੁਰੂ, ਗੁਰਫਤਿਹ ਜੀ। ਵਾਹਿਗੁਰੂ। ਇੱਕ ਬੇਟਾ। ਵਾਹਿਗੁਰੂ ਪਾਤਸ਼ਾਹ, ਪ੍ਰਮਾਤਮਾ ਸੁੱਖ ਬਖਸ਼ੀਂ ਮੇਰੇ ਮਾਲਕਾ। ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ।
ਇੱਧਰ ਆ ਸੰਗਤ ਭਾਈ ਜੋ ਨਿਤਨੇਮ ਕਰਦੇ ਆ, ਜਿਸ ਦੇ ਵੀ ਮਨ 'ਚ ਆਸ਼ਾ ਹੁੰਦੀ ਮੈਂ ਗਿਣਤੀ ਮੁਤਾਬਕ ਇੰਨੇ ਪਾਠ ਕਰਕੇ ਆਵਾਂ, ਜਪਜੀ ਸਾਹਿਬ, ਸੁਖਮਨੀ ਸਾਹਿਬ, ਜਿੰਨੇ ਵੀ ਉਹ ਸਾਰੇ ਮਤਲਬ ਵੀ ਸੰਗਤਾਂ ਆਪੋ ਆਪਣੀ ਸ਼ਰਧਾ ਮੁਤਾਬਕ ਬਹਿ ਕੇ ਇੱਥੇ ਪਾਠ ਕਰਦੇ ਆ। ਮਹਾਰਾਜ ਚੜ੍ਹਦੀਆਂ ਕਲਾ ਰੱਖੇ। ਇਹ ਸਾਰੀ ਸੰਗਤ ਭਾਈ ਆਪਣੀ ਸ਼ਰਧਾ ਮੁਤਾਬਕ ਜੋ ਵੀ ਮਨ 'ਚ ਧਾਰਨਾ ਹੁੰਦੀ ਆ, ਮੈਂ ਜਪਜੀ ਸਾਹਿਬ ਜੀ ਦੇ ਪਾਠ ਕਰਕੇ ਆਵਾਂ, ਸੁਖਮਨੀ ਸਾਹਿਬ ਦੇ ਕਰਕੇ ਆਵਾਂ, ਸ਼ਬਦ ਹਜ਼ਾਰੇ, ਜਿੰਨੀ ਵੀ ਗੁਰਬਾਣੀ ਸੰਗਤਾਂ ਦੇ ਮਨ ਵਿੱਚ ਉਤਸ਼ਾਹ ਹੁੰਦਾ, ਉਹਦੇ ਮੁਤਾਬਕ ਉਹ ਸਾਰੇ ਇੱਥੇ ਆ ਕੇ ਗੁਰਬਾਣੀ ਪੜ੍ਹਦੇ ਆ, ਨਿਤਨੇਮ ਕਰਦੇ ਆ। ਮਹਾਰਾਜ ਚੜ੍ਹਦੀਆਂ ਕਲਾ ਰੱਖੇ। ਬਸ ਇਹ ਸ਼ਰਧਾ ਇੱਕ ਸਿੱਖ ਦੀ, ਜੋ ਸ਼ਰਧਾ ਮੁਤਾਬਕ ਤੁਸੀਂ ਚੱਲੋਗੇ। ਇਹ ਨਹੀਂ ਵੀ ਇੱਥੇ ਆ ਕੇ ਗੁਰੂ ਘਰਾਂ ਸ਼ਰਧਾ ਵਿਖਾਉਣੀ ਤੇ ਪਿੰਡ ਐਵੇਂ ਕਿਸੇ ਵੱਟਾਂ ਵੱਢੀ ਜਾਣੀਆਂ, ਮਾਂਜਾ ਮਾਰ ਕੇ ਆਪਦੀ ਦੁਕਾਨ ਅੱਗੇ ਕੂੜਾ ਕਰ ਦੇਣਾ, ਨਹੀਂ। ਇਹਨਾਂ ਗੱਲਾਂ ਤੋਂ ਗੁਰੇਜ਼ ਕਰੋ। ਮਹਾਰਾਜ ਚੜ੍ਹਦੀਆਂ ਕਲਾ ਰੱਖੇ। ਵਾਹਿਗੁਰੂ। ਵਾਹਿਗੁਰੂ। ਵੀਡੀਓ ਰੋਕ ਕੇ ਨਾ ਪੜ੍ਹ ਲਿਆ ਕਰੋ, ਕਿਉਂਕਿ ਪੜ੍ਹ ਕੇ ਸੁਣਾਈ ਫਿਰ ਵੀਡੀਓ ਵੱਡੀ ਹੋ ਜਾਂਦੀ ਆ। ਇਸ ਕਰਕੇ ਇੰਜ ਰੋਕ ਕੇ ਪੜ੍ਹ ਲਿਆ ਕਰੋ। ਇਹ ਸੰਗਤਾਂ ਸਾਰੀਆਂ ਪਾਠ ਕਰਨ ਵਾਲੀਆਂ ਭਾਈ, ਜੋ ਮਨ 'ਚ ਸ਼ਰਧਾ ਹੁੰਦੀ ਆ ਵੀ ਮੈਂ ਜਪਜੀ ਸਾਹਿਬ ਦੇ ਪਾਠ ਕਰਕੇ ਆਵਾਂ, ਸੁਖਮਨੀ ਸਾਹਿਬ ਦੇ ਪਾਠ ਕਰਕੇ ਆਵਾਂ, ਉਹ ਮਨੋਕਾਮਨਾ ਪੂਰੀ ਹੁੰਦੀ ਤੇ ਸੰਗਤ ਭਾਈ ਇੱਥੇ ਕਰਕੇ ਜਾਂਦੀ ਆ ਪਾਠ ਪੂਜਾ ਆਪਦੀ। ਕਈ ਨਿਤਨੇਮ ਕਰਨ ਵਾਲੇ ਹੁੰਦੇ, ਕੋਈ ਸ਼ਰਧਾ ਮੁਤਾਬਕ ਜੋ ਸੁੱਖੇ ਹੁੰਦੇ ਵੀ ਇੰਨੇ ਗਿਣਤੀ ਮੁਤਾਬਕ ਪਾਠ ਕਰਾਂ, ਪਰ ਸਿੱਖੀ ਧਰਮ 'ਚ ਕੋਈ ਗਿਣਤੀ ਤਾਂ ਨਹੀਂ ਹੁੰਦੀ, ਪਰ ਫਿਰ ਵੀ ਕੋਈ ਹੁੰਦਾ, ਤਕਾਜ਼ਾ ਤਾਂ ਹੁੰਦਾ ਨਾ। ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਤੇ ਬਾਬੇ ਇੱਥੇ ਪ੍ਰਸ਼ਾਦ ਲਾਉਂਦੇ ਭਾਈ। ਹਾਂਜੀ, ਸਾਰੇ ਸੰਗਤ ਦਰਸ਼ਨ ਕਰ ਲਓ। ਇਹ ਤੇ ਮਨ੍ਹਾ ਵੀਡੀਓ ਬਣਾਉਣੀ, ਆ ਨਹੀਂ ਕਰ ਸਕਦੇ ਚੈਨਲ ਤੇ, ਚਲੋ ਵੀ ਠੀਕ ਆ, ਮਨ੍ਹਾ ਹੁੰਦੀ ਵੀਡੀਓ ਬਣਾਉਣੀ। ਹਾਂਜੀ, ਬਾਹਰ ਵੀ ਲਿਖਿਆ ਹੁੰਦਾ ਵੀਡੀਓ ਬਣਾਉਣੀ ਮਨ੍ਹਾ, ਪਰ ਜੇ ਬਾਹਰ ਦਿਖਾਵਾਂਗੇ ਤੇ ਸੰਗਤ ਨੂੰ ਪਤਾ ਕੀ ਲੱਗੂ। ਠੀਕ ਹੈ ਜੀ, ਹਾਂਜੀ। ਵਾਹਿਗੁਰੂ।
ਆਹ ਲਓ ਭਾਈ, ਦਰਸ਼ਨ ਕਰ ਲਓ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਠੀਕ ਹੈ ਜੀ। ਇਹ ਸੰਗਤ ਭਾਈ ਦਰਸ਼ਨ ਕਰਨ ਵਾਸਤੇ ਆਪਣੀ ਵਾਰੀ ਦੀ ਉਡੀਕ ਕਰਦੀਆਂ। ਮਾਤਾ ਗੁਜਰ ਕੌਰ ਜੀ, ਇੱਕ ਓੰਕਾਰ ਸਤਿਨਾਮ ਵਾਹਿਗੁਰੂ। ਇਹ ਭਾਈ ਵਾਹਿਗੁਰੂ। ਇਹ ਸੰਗਤਾਂ ਨਮਸਕਾਰ ਕਰਦੀਆਂ ਤੇ ਫਤਿਹ ਗਜਾਉਂਦੀਆਂ। ਨਿਸ਼ਾਨ ਸਾਹਿਬ ਨੂੰ ਫਤਿਹ ਬੁਲਾਉਣੀ ਅਤੀ ਜ਼ਰੂਰੀ ਹੁੰਦੀ ਆ। ਕੱਲਾ ਮੱਥਾ ਟੇਕ ਕੇ ਹੀ ਨਮਸਕਾਰ ਕਰਨ ਦੇ ਲਈ ਮਹੱਤਵ ਆ। ਮਹੱਤਵ ਕੀ? ਫਤਿਹ ਗਜਾਉਣੀ ਆ। ਜਦੋਂ ਆਪਾਂ ਨਮਸਕਾਰ ਕਰਦੇ ਆ ਥੜਾ ਸਾਹਿਬ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗਜਾਉਣੀ ਹੁੰਦੀ ਆ।